ਮੇਰਾ ਨਾਮ ਜੀ ਡਾਕਟਰ ਵਿਜੇ ਕੁਮਾਰ, ਮੈਂ ਸੀਨੀਅਰ ਕੀਟ ਵਿਗਿਆਨੀ ਦੇ ਤੌਰ ਤੇ ਕੀਟ ਵਿਗਿਆਨ ਵਿਭਾਗ ਵਿਖੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵਿਖੇ ਕੰਮ ਕਰ ਰਿਹਾ। ਸੋ ਨਰਮੇ ਤੇ ਆਪਾਂ ਦੋ ਹਜ਼ਾਰ ਇੱਕੀ ਤੋਂ ਦੇਖਦੇ ਹਾਂ ਵੀ ਗੁਲਾਬੀ ਸੁੰਡੀ ਦਾ ਜਿਹੜਾ ਹਮਲਾ ਦਿਖਾਈ ਦੇ ਰਿਹਾ ਹੈਗਾ। ਸੋ ਉਹਦੇ ਵਾਸਤੇ ਜਿਹੜਾ ਹੁਣ ਇਹ ਬਿਲਕੁਲ ਸਹੀ ਸਮਾਂ ਆ ਗਿਆ, ਕਿਉਂਕਿ ਜਿੱਥੇ ਤਕਰੀਬਨ ਤੁਹਾਡੀ ਕ੍ਰੌਪ ਜਿਹੜੀ ਚਾਲੀ ਤੋਂ ਪੰਜਾਹ ਦਿਨ ਦੀ ਹੋ ਗਈ ਹੈ, ਉਹ ਸਾਨੂੰ ਉਹਨਾਂ ਖੇਤਾਂ ਦਾ ਜਿਹੜਾ ਨਿਰੀਖਣ ਕਰਨਾ ਚਾਹੀਦਾ, ਕਿਤੇ ਸਾਡੇ ਫੁੱਲਾਂ ਦੇ ਉੱਤੇ ਕਿਸੇ ਤਰ੍ਹਾਂ ਦੀ ਕੋਈ ਸੁੰਡੀ ਵਗੈਰਾ ਦਾ ਹਮਲਾ ਤਾਂ ਨਹੀਂ ਹੋਇਆ। ਉਹਦੇ ਵਾਸਤੇ ਸਭ ਤੋਂ ਪਹਿਲਾਂ ਤਾਂ ਜ਼ਰੂਰੀ ਹੈ ਵੀ ਆਪਾਂ ਇੱਕ ਜਾਂ ਦੋ ਜਿਹੜੇ ਫਿਰੋਮੋਨ ਟਰੈਪਸ ਨੇ ਆਪਣੇ ਖੇਤਾਂ ਦੇ ਵਿੱਚ ਜ਼ਰੂਰ ਲਗਾਈਏ, ਕਿਉਂਕਿ ਉਸ ਟਰੈਪ ਦੇ ਨਾਲ ਸਾਨੂੰ ਇਹ ਪਤਾ ਲੱਗ ਜਾਏਗਾ ਵੀ ਜੇ ਉਹਦੇ 'ਚ ਭਮੱਕੜ ਫਸ ਰਹੇ ਨੇ ਸਾਡੇ ਟਰੈਪ ਦੇ ਵਿਚਕਾਰ, ਤੇ ਸਾਨੂੰ ਇੱਕ ਅੰਦਾਜ਼ਾ ਹੋ ਜਾਏਗਾ, ਪਤਾ ਲੱਗ ਜਾਏਗਾ ਸਾਨੂੰ ਵੀ ਇਹ ਸਾਡੇ ਖੇਤ ਦੇ ਵਿੱਚ ਜਾਂ ਆਲੇ ਦੁਆਲੇ ਦੇ ਏਰੀਏ ਦੇ ਵਿੱਚ ਸਾਡੇ ਜਿਹੜੀ ਵੀ ਇਹ ਕੀੜੇ ਨੇ ਹੋ ਆਪਣੇ ਪੈਰ ਪਸਾਰਨੇ ਸ਼ੁਰੂ ਕਰ ਦਿੱਤੇ ਨੇ। ਸੋ ਉਹਦੇ ਆਧਾਰ ਦੇ ਉੱਤੇ ਫਿਰ ਵੀ ਆਪਾਂ ਨੂੰ ਲਗਾਤਾਰ ਜਿਹੜਾ ਖੇਤਾਂ ਦਾ ਸਰਵੇਖਣ, ਜਿਹੜਾ ਉਹਦੇ ਫੁੱਲ ਜਦੋਂ ਨਿਕਲਣੇ ਸ਼ੁਰੂ ਹੋ ਗਏ ਨੇ, ਕਿਉਂਕਿ ਅੱਜ ਕੱਲ੍ਹ ਸਮਾਂ ਇਸ ਤਰ੍ਹਾਂ ਦੀ ਆ ਗਿਆ ਵੀ ਚਾਲੀ ਪੰਜਾਹ ਦਿਨ ਦੀ ਕ੍ਰੌਪ ਹਰ ਜਗ੍ਹਾ ਦੇ ਉੱਤੇ ਹੋ ਚੁੱਕੀ ਹੈ। ਸੋ ਉੱਥੇ ਫੁੱਲ ਡੋਡੀ ਜਿਹੜੀਆਂ ਨੇ ਸਕੁਏਅਰ ਜਿਹੜੇ ਬਣਨੇ ਸ਼ੁਰੂ ਹੋ ਗਏ ਨੇ ਤੇ ਫੁੱਲ ਵੀ ਨਿਕਲਣੇ ਸ਼ੁਰੂ ਹੋ ਗਏ ਨੇ। ਸੋ ਜਿੱਥੇ ਕਿਤੇ ਵੀ ਸਾਨੂੰ ਆਉਂਦਾ ਵੀ ਉਹਦੇ ਖੇਤ 'ਚ ਸਰਵੇਖਣ ਦੌਰਾਨ ਸਰਵੇਖਣ ਕਿਵੇਂ ਕਰਨਾ ਹੈਗਾ, ਆਪਾਂ ਜਦੋਂ ਫੁੱਲਾਂ ਦਾ ਸਰਵੇਖਣ ਕਰਨਾ, ਆਪਾਂ ਖੇਤ ਦੇ ਵਿੱਚੋਂ ਰੈਂਡਮਲੀ ਜਿਹੜੇ ਸੌ ਕੁ ਆਪਾਂ ਫੁੱਲ ਦੇਖ ਲੈਣੇ ਨੇ। ਉਹਨਾਂ ਦੇ ਵਿਚਕਾਰ ਅਸੀਂ ਦੇਖਣਾ ਹੈਗਾ ਵੀ ਉਹਨਾਂ ਦੇ ਵਿੱਚੋਂ ਜੇ ਪੰਜ ਪ੍ਰਤੀਸ਼ਤ ਫੁੱਲ ਜਿਹੜੇ ਸਾਡੇ ਭੰਬੀਰੀ ਬਣੇ ਫੁੱਲ ਨੇ ਹੁੰਦੇ ਨੇ, ਕਿਉਂਕਿ ਉਹਦੇ 'ਚ ਫੁੱਲ ਨੂੰ ਉੱਤੇ ਸੁੰਡੀ ਨੇ ਉੱਤੋਂ ਫੜ ਕੇ, ਜਿਹੜਾ ਸੁੰਡੀ ਹੈ ਜਦੋਂ ਖਾਂਦੀ ਹੈ ਤਾਂ ਉਹਨੂੰ ਬੰਦ ਕਰ ਲੈਂਦੀ ਉੱਤੋਂ, ਜਿਹਨੂੰ ਅਸੀਂ ਰੋਜ਼ਟ ਫਲਾਵਰ ਕਹਿ ਦਿੰਦੇ ਜਾਂ ਭੰਬੀਰੀ ਫੁੱਲ ਕਹਿ ਦਿੰਦੇ। ਕਈ ਵਾਰੀ ਫੁੱਲ ਉਹ ਖੁੱਲ੍ਹੇ ਵੀ ਤੁਹਾਨੂੰ ਮਿਲ ਸਕਦੇ ਨੇ। ਸੋ ਜਿਹੜੇ ਕਿਤੇ ਫੁੱਲਾਂ ਦੇ ਵਿੱਚ ਸਾਨੂੰ ਸੁੰਡੀ ਮਿਲਦੀ ਹੈ, ਉਹ ਫੁੱਲਾਂ ਨੂੰ ਸਾਨੂੰ ਤੋੜ ਕੇ ਨਸ਼ਟ ਕਰਕੇ ਦਬਾ ਦੇਣਾ ਚਾਹੀਦਾ ਹੈਗਾ, ਤਾਂ ਕਿ ਸੁੰਡੀ ਅੱਗੇ ਨਾ ਫੈਲ ਸਕੇ। ਪਰ ਨਾਲ ਦੀ ਨਾਲ ਹੀ ਜਦੋਂ ਸਾਨੂੰ ਕਿਸ ਤਰ੍ਹਾਂ ਦਾ ਹਮਲਾ ਜਦੋਂ ਫੁੱਲਾਂ ਦੇ ਉੱਤੇ ਮਿਲਦਾ ਹੈਗਾ, ਤਾਂ ਆਪਾਂ ਇੱਕ ਜ਼ਰੂਰ ਪਰਹੇਜ਼ ਦੇ ਤੌਰ ਦੇ ਉੱਤੇ ਦੋ ਦਵਾਈਆਂ ਮੈਂ ਦੱਸਣ ਲੱਗਾ ਹੈਗਾ ਜਿਨ੍ਹਾਂ ਦੀ ਅਸੀਂ ਸਪਰੇਅ ਕਰ ਦੇਣੀ ਹੈਗੀ ਆ। ਉਹਨਾਂ ਦੇ ਵਿੱਚੋਂ ਇੱਕ ਜਿਹੜੀ ਪ੍ਰੋਕਲੇਮ ਨਾਂ ਦੀ ਦਵਾਈ ਆ, ਉਹ ਸੌ ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਅਸੀਂ ਡੇਢ ਸੌ ਲੀਟਰ ਪਾਣੀ 'ਚ ਮਿਲਾ ਕੇ ਆਪਾਂ ਸਪਰੇਅ ਕਰਨੀ ਹੈਗੀ ਆ। ਦੂਸਰੀ ਸਾਨੂੰ ਪ੍ਰੋਫੈਨੋਫਾਸ ਨਾਂ ਦਾ ਸਾਲਟ ਆਉਂਦਾ ਹੈਗਾ, ਜਿਹਦੇ 'ਚ ਅੱਧਾ ਲੀਟਰ ਪ੍ਰਤੀ ਏਕੜ ਦੇ ਹਿਸਾਬ ਨਾਲ ਅਸੀਂ ਸਪਰੇਅ ਕਰਕੇ ਉਹਦੀ ਰੋਕਥਾਮ ਕਰ ਸਕਦੇ ਹਾਂ। ਇਹ ਦੋ ਦਵਾਈਆਂ ਇਸ ਤਰ੍ਹਾਂ ਦੀਆਂ ਹੈਗੀਆਂ ਨੇ ਕਿ ਜਿਨ੍ਹਾਂ ਦੇ ਵਿਚਕਾਰ ਹੋਰ ਜਿੱਦਾਂ, ਕਿਉਂਕਿ ਇਸ ਸਮੇਂ ਦੇ ਉੱਤੇ ਸਾਡੇ ਖੇਤਾਂ ਦੇ ਵਿੱਚ ਰਸ ਚੂਸਣ ਵਾਲੇ ਕੀੜੇ ਨੇ, ਜਾਂ ਜਿੱਦਾਂ ਖਾਸ ਤੌਰ ਦੇ ਉੱਤੇ ਭੂਰੀ ਜੂਆਂ ਜਾਂ ਥ੍ਰਿਪ ਹੈਗੀ ਆ, ਸੋ ਇਹਨਾਂ ਦਾ ਦੇ ਨਾਲ ਚਿੱਟੀ ਮੱਖੀ, ਇਹਦਾ ਵੀ ਹਮਲਾ ਹੁੰਦਾ ਹੈਗਾ। ਸੋ ਇਹ ਦੋ ਦਵਾਈਆਂ ਜਿੱਥੇ ਗੁਲਾਬੀ ਸੁੰਡੀ ਨੂੰ ਵਧੀਆ ਢੰਗ ਨਾਲ ਰੋਕਥਾਮ ਕਰਨਗੀਆਂ, ਇਹ ਥੋੜ੍ਹਾ ਬਹੁਤ ਜਿਹੜਾ ਹੈਗਾ ਵੀ ਉਹਨੂੰ ਜਿਹੜੀ ਚਿੱਟੀ ਮੱਖੀ ਨੂੰ ਵਧਣ 'ਚ ਵੀ ਰੋਕਣਗੀਆਂ ਤੇ ਨਾਲ ਦੀ ਨਾਲ ਜਿਹੜਾ ਸਾਡਾ ਹੈਗਾ ਭੂਰੀ ਜੂਆਂ ਉਹਨੂੰ ਵੀ ਕਾਬੂ ਕਰਨ ਦੇ 'ਚ ਮਦਦ ਕਰਨਗੀਆਂ। ਸੋ ਉਹਨਾਂ ਨੂੰ ਇਹਨਾਂ ਦੋਨਾਂ ਦਵਾਈਆਂ 'ਚੋਂ ਕਿਸੇ ਵੀ ਇੱਕ ਦਵਾਈ ਨੂੰ ਅਸੀਂ ਪਹਿਲ ਦੇ ਆਧਾਰ ਦੇ ਉੱਤੇ ਆਪਣੇ ਖੇਤ ਦੇ ਸਰਵੇਖਣ ਦੌਰਾਨ ਜਿੱਥੇ ਵੀ ਸਾਨੂੰ ਕਿਤੇ ਹਮਲਾ ਦਿਖਾਈ ਦੇ ਰਿਹਾ ਹੈਗਾ, ਆਪਾਂ ਉਹਨੂੰ ਇਹਦੀ ਸਪਰੇਅ ਕਰ ਦੇਣੀ ਚਾਹੀਦੀ ਹੈ ਜੀ। ਹਾਂ, ਉਸ ਤੋਂ ਕਿਸਾਨ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪਾਂ ਇੱਕ ਤਾਂ ਜਿਹੜਾ ਹਫ਼ਤਾਵਾਰੀ ਲਗਾਤਾਰ ਆਪਣਾ ਖੇਤਾਂ ਦਾ ਜਿਹੜਾ ਸਰਵੇਖਣ ਅਸੀਂ ਕਰਨਾ ਹੈਗਾ। ਹੁਣ ਟਾਈਮ ਇੱਕ ਹੋਰ ਜ਼ਰੂਰੀ ਵੀ ਆ ਗਿਆ ਇਸ ਟਾਈਮ ਦੇ ਉੱਤੇ, ਕਿਉਂਕਿ ਪਹਿਲਾਂ ਤਾਂ ਕਾਫੀ ਔੜ ਲੱਗੀ ਰਹੀ ਕਾਫੀ, ਜਿਹੜੀ ਔੜ ਦੇ 'ਚ ਚਿੱਟਾ ਮੱਛਰ ਜਾਂ ਭੂਰੀ ਜੂਏ ਦਾ ਹਮਲਾ ਜ਼ਿਆਦਾ ਹੁੰਦਾ ਹੈਗਾ। ਆਪਾਂ ਖੇਤਾਂ ਨੂੰ ਜਿੱਥੇ ਵੀ ਲੱਗਦਾ ਜੇ ਬਾਰਿਸ਼ ਪੈ ਗਈ ਹੈ ਤਾਂ ਉਸ ਤੋਂ ਬਾਅਦ ਜਿਹੜੀ ਲੋੜੀਂਦੀ ਖਾਦ ਦੀ ਕਿਸ਼ਤ ਹੈਗੀ ਹੈ ਉਹ ਵੀ ਆਪਾਂ ਦਈਏ ਆਪਾਂ, ਤਾਂ ਕਿ ਬੂਟੇ ਦੀ ਕੱਦ ਵਗੈਰਾ ਜਿਹੜਾ ਬਣੇ ਜਿਹੜਾ ਹੈਗਾ, ਉਹਦੇ ਨਾਲ ਫਲਾਵਰਿੰਗ ਫਰੂਟਿੰਗ ਉਹਦੀ ਜ਼ਿਆਦਾ ਆਉਣ।
ਔਰ ਨਾਲ ਦੀ ਨਾਲ ਜਿਹੜਾ ਹੈਗਾ ਕਿ ਇਸ ਮਹੀਨੇ 'ਚ ਹੋਰ ਜਦੋਂ ਫਲਾਵਰਿੰਗ ਕਾਫੀ ਤੁਹਾਡੀ ਹੋ ਜਾਣੀ ਹੈਗੀ ਆ, ਹੋਰ ਪੰਦਰਾਂ ਦਿਨ ਬਾਅਦ ਆਪਾਂ ਤੇਰਾਂ ਜ਼ੀਰੋ ਪੰਤਾਲੀ ਜਿਹੜੀ ਪੋਟਾਸ਼ੀਅਮ ਨਾਈਟ੍ਰੇਟ ਹੁੰਦੀ ਆ, ਦੋ ਕਿਲੋ ਦੀ ਸਿਫਾਰਿਸ਼ ਕੀਤੀ ਹੈਗੀ ਆ, ਉਹਨੂੰ ਸੌ ਲੀਟਰ ਪਾਣੀ 'ਚ ਘੋਲ ਕੇ ਹਫ਼ਤੇ ਦਸ ਦਿਨ ਦੇ ਵਕਫੇ ਦੇ ਉੱਤੇ ਆਪਾਂ ਉਹਦਾ ਵੀ ਛਿੜਕਾਅ ਕਰੀਏ ਤਾਂ ਕਿ ਬੂਟਿਆਂ ਤੋਂ ਜਿਹੜਾ ਆਪਾਂ ਫਸਲ ਤੋਂ ਵਧੇਰਾ ਝਾੜ ਲੈ ਸਕੀਏ। ਤੇ ਨਾਲ ਦੀ ਨਾਲ ਹੀ ਚਾਹੇ ਚਿੱਟੇ ਮੱਖੀ ਹੈ ਤੇ ਚਾਹੇ ਗੁਲਾਬੀ ਸੁੰਡੀ, ਇਹ ਦੋ ਹੀ ਸਾਡੇ ਪ੍ਰਮੁੱਖ ਕੀੜੇ ਨੇ। ਇਹਨਾਂ ਵਾਸਤੇ ਆਪਾਂ ਲਗਾਤਾਰ ਜਿਹੜਾ ਸਰਵੇਖਣ ਕਰਦੇ ਰਹੀਏ ਔਰ ਸਰਵੇਖਣ ਦੌਰਾਨ ਜਦੋਂ ਵੀ ਸਾਨੂੰ ਕਿਤੇ ਕੀੜਾ ਮਿਲਦਾ ਹੈਗਾ ਜਾਂ ਦੂਜੇ ਨੂੰ ਲੋੜ ਮੁਤਾਬਕ ਅਸੀਂ ਉਹਦੀ ਜਿਹੜੀ ਸਪਰੇਅ ਕਰਕੇ, ਜਾਂ ਮਹਿਕਮਾ ਖੇਤੀਬਾੜੀ ਹੈਗੀ ਆ ਜਾਂ ਯੂਨੀਵਰਸਿਟੀ ਹੈਗੀ, ਕੋਈ ਵੀ ਅਦਾਰਾ ਤੁਹਾਨੂੰ ਨੇੜੇ ਪੈਂਦਾ ਹੈਗਾ, ਉੱਥੇ ਜ਼ਰੂਰ ਉਹਨਾਂ ਨਾਲ ਸੰਪਰਕ ਸਾਧੋ ਤੇ ਉਹ ਜੋ ਵੀ ਸਿਫਾਰਿਸ਼ ਕਰਦੇ ਨੇ ਉਹਦੀ ਲੋੜ ਮੁਤਾਬਕ ਜਿਹੜੀ ਆਪਾਂ ਸਪਰੇਅ ਕਰਕੇ ਇਹਨਾਂ ਕੀੜਿਆਂ ਤੋਂ ਅਸੀਂ ਸ਼ੁਰੂ ਤੋਂ ਹੀ ਅਸੀਂ ਜੇ ਠੱਲ ਪਾ ਲਈ ਤਾਂ ਫਿਰ ਆਪਾਂ ਲੰਬੇ ਸਮੇਂ ਤੱਕ ਇਹਨਾਂ ਨੂੰ ਕਾਬੂ ਕਰ ਸਕਾਂਗੇ। ਬਹੁਤ ਸਾਰੀਆਂ ਦਵਾਈਆਂ ਜਿੱਦਾਂ ਆਪਾਂ ਚਿੱਟੇ ਮੱਛਰ ਲਈ ਨੇ ਜਾਂ ਦੂਜੇ ਨੂੰ ਜਾਂ ਗੁਲਾਬੀ ਸੁੰਡੀ ਲਈ ਹੈ, ਕਿਉਂਕਿ ਦਵਾਈਆਂ ਦਾ ਅਸਰ ਜਿਹੜਾ ਸੱਤ ਤੋਂ ਦਸ ਦਿਨ ਰਹਿਣਾ ਹੁੰਦਾ ਹੈਗਾ। ਸੋ ਬਜਾਏ ਕਿ ਆਪਾਂ ਦੂਹਰੀਆਂ ਦਵਾਈਆਂ ਕਰਕੇ ਮਿਕਸ ਦੋ ਜਾਂ ਤਿੰਨ ਮਿਲਾ ਕੇ, ਕਈ ਵਾਰੀ ਮਿਲੀਆਂ ਬਣਾਈਆਂ ਵੀ ਮਾਰਕੀਟ ਦੇ ਵਿੱਚ ਆਉਂਦੀਆਂ ਨੇ, ਸੋ ਉਹਨਾਂ ਦੇ ਪ੍ਰਤੀ ਜਿਹੜੀ ਕੀੜਿਆਂ ਦੇ ਸਹਿਣ ਸ਼ਕਤੀ ਪਹਿਲੋਂ ਜ਼ਿਆਦਾ ਪ੍ਰਾਪਤ ਕੀਤੀ ਹੋਈ ਹੈ, ਸੋ ਆਪਾਂ ਨੂੰ ਗੁਰੇਜ਼ ਕਰਨਾ ਚਾਹੀਦਾ। ਔਰ ਖਾਸ ਤੌਰ ਤੇ ਇੱਥੇ ਮੈਂ ਗੱਲ ਕਹਿਣਾ ਚਾਹਾਂਗਾ, ਖਾਸ ਤੌਰ ਤੇ ਜਿੱਦਾਂ ਸਿੰਥੈਟਿਕ ਦਵਾਈਆਂ ਨੇ, ਇਹ ਪੂਰੀ ਦੁਨੀਆ ਭਰ ਦੇ ਵਿੱਚ ਨੋਨ ਹੈ ਕਿ ਸਿੰਥੈਟਿਕ ਦਵਾਈਆਂ ਜਿਹੜੀਆਂ ਨੇ ਉਹ ਰਿਸਰਜੈਂਸ ਪੁਨਰ ਉਥਾਨ ਕਰਦੀਆਂ ਨੇ, ਵਾਈਟ ਫਲਾਈ ਦੇ ਵਾਧੇ 'ਚ ਸਹਿਯੋਗ ਕਰਦੀਆਂ ਨੇ। ਸੋ ਆਪਾਂ ਨੂੰ ਜਿਹੜੇ ਆ ਜੁਲਾਈ ਤੇ ਅਗਸਤ ਮਹੀਨਾ, ਇਹਦੇ ਦੌਰਾਨ ਸਿੰਥੈਟਿਕ ਪਾਇਰੀਥਰੋਇਡ ਜ਼ਹਿਰਾਂ ਨੇ, ਜਿੱਦਾਂ ਕੋਈ ਸਾਈਪਰ ਆ, ਫੈਨਵਲ ਆ, ਡੈਸਸ ਆ, ਪਹਿਲੋਂ ਆਪਾਂ ਸੁੰਡੀ ਵੇਲੇ ਵਰਤਦੇ ਰਹੇ ਹੈਗੇ ਆ, ਇਹਨਾਂ ਦਵਾਈਆਂ ਤੋਂ ਸਾਨੂੰ ਵਰਤਣ ਤੋਂ ਥੋੜ੍ਹੀ ਜਿਹੀ ਗੁਰੇਜ਼ ਕਰਨੀ ਚਾਹੀਦੀ ਹੈ। ਹੋਰ ਜਿਹੜੀਆਂ ਦਵਾਈਆਂ ਤੁਹਾਨੂੰ ਦੱਸੀਆਂ ਨੇ, ਪ੍ਰੋਫੈਨੋਫਾਸ ਹੈਗੀ ਆ ਜਾਂ ਆਪਣੀ ਪ੍ਰੋਕਲੇਮ ਦੇ ਨਾਂ ਦੇ ਉੱਤੇ ਆਉਂਦੀ ਹੈ, ਇਹ ਦਵਾਈਆਂ ਦੀ ਵਰਤੋਂ ਆਪਾਂ ਗੁਲਾਬੀ ਸੁੰਡੀ ਦੀ ਰੋਕਥਾਮ ਵਾਸਤੇ ਅਸੀਂ ਪਹਿਲ ਦੇ ਆਧਾਰ ਤੇ ਵਰਤ ਸਕਦੇ ਹੈਗੇ ਆ। ਇਸੇ ਤਰ੍ਹਾਂ ਜਿਹੜੇ ਚਿੱਟਾ ਮੱਛਰ ਹੈਗਾ, ਉਹਦੇ ਵਾਸਤੇ ਸਾਨੂੰ ਰੋਕਥਾਮ ਦੇ ਲਈ ਅਸੀਂ ਕਲਾਸਟੋ ਨਾਂ ਦੀ ਦਵਾਈ ਆਉਂਦੀ ਹੈਗੀ ਆ, ਉਹਦੀ ਵਰਤੋਂ ਕਰ ਸਕਦੇ ਹੈਗੇ ਆ, ਉਹ ਲਾਲਾ ਦੀ ਵਰਤੋਂ ਕਰ ਸਕਦੇ ਆ, ਓਸ਼ੀਨ ਦੀ ਵਰਤੋਂ ਕਰ ਸਕਦੇ ਆ, ਈਥੀਓਨ ਦੀ ਵਰਤੋਂ ਕਰ ਸਕਦੇ ਹੈਗੇ ਆ। ਸੋ ਉਹਨਾਂ ਨੇ ਇਹਨਾਂ ਦਵਾਈਆਂ ਨੂੰ ਅਸੀਂ ਪਹਿਲ ਦੇ ਆਧਾਰ ਤੇ ਵਰਤ ਕੇ ਵਰਤ ਕੇ ਅਸੀਂ ਇਹਦੀ ਸੁਚੱਜੀ ਰੋਕਥਾਮ ਕਰ ਸਕਦੇ ਹਾਂ। ਔਰ ਕੋਸ਼ਿਸ਼ ਕਰੀਏ ਆਪਾਂ ਜਾਂ ਦੂਜੇ ਨੂੰ ਹੈਗਾ ਕਿ ਸਰਵੇ ਸਰਵੇਖਣ ਕਰਕੇ ਜਦੋਂ ਸ਼ੁਰੂ 'ਚ ਹੀ ਹਮਲਾ ਉਹਦਾ ਵੱਧਦਾ ਹੈਗਾ, ਜਿਵੇਂ ਕਿ ਹੁਣ ਵਧਣਾ ਸ਼ੁਰੂ ਹੋਇਆ ਹੈਗਾ, ਉਦੋਂ ਹੀ ਆਪਾਂ ਇੱਕ ਸਪਰੇਅ ਕਰ ਦਾਂਗੇ ਤਾਂ ਉਹ ਲੰਬੇ ਸਮੇਂ ਤੱਕ ਸਾਨੂੰ ਕਾਬੂ ਰੱਖੇਗਾ। ਬਾਅਦ 'ਚ ਜਨਸੰਖਿਆ ਬਹੁਤ ਜ਼ਿਆਦਾ ਬਣ ਜਾਂਦੀ ਆ, ਪੱਤੇ ਕਾਲੇ ਹੋ ਜਾਂਦੇ ਨੇ, ਫਿਰ ਸਾਨੂੰ ਉਨਾ ਹੀ ਕਾਬੂ ਕਰਨਾ ਜਿਹੜਾ ਔਖਾ ਹੁੰਦਾ ਔਰ ਦਵਾਈਆਂ ਦਾ ਖਰਚਾ ਵੀ ਜਿਹੜਾ ਸਾਡਾ ਜ਼ਿਆਦਾ ਵੱਧ ਜਾਂਦਾ ਹੈਗਾ।